Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦੀ ਕਿਤਾਬ ਕੋਠੇ ਖੜਕ ਸਿੰਘ। ਚਲੋ ਪੜ੍ਹੀਏ ਇਸ ਕਿਤਾਬ ਨੂੰ ਅੱਗੇ। ਬੁੜੀਆਂ ਵਿੱਚ ਹੁੰਦੀ ਹੁੰਦੀ ਗੱਲ ਬੰਤੋ ਕੋਲ ਵੀ ਪਹੁੰਚ ਗਈ ਕਿ ਕਦੇ ਉਹ ਸਾਕ ਸਕੀਰੀ ਵਿੱਚ ਜਾਂਦੀ ਹੈ ਤਾਂ ਉਹਦੇ ਘਰ ਬੈਠਕ ਵਿੱਚ ਗਿੰਦਰ ਦੀ ਬਹੂ ਹਰਨਾਮੀ ਜ਼ਰੂਰ ਆਉਂਦੀ ਹੈ ਤੇ ਨਾਲ ਹੁੰਦੀ ਹੈ ਪ੍ਰਤਾਪੇ ਦੀ ਬਦਕਾਰ ਸ਼ਿਆਮੋ। ਝੰਡੇ ਨੂੰ ਸਭ ਪਤਾ ਸੀ, ਪਰ ਉਹ ਤਾਂ ਜਾਣ ਕੇ ਹੀ ਘਰੋਂ ਟਲ ਜਾਂਦਾ। ਉਹਨੇ ਬੰਤੋ ਕੋਲ ਵੀ ਕਦੇ ਜ਼ਿਕਰ ਨਹੀਂ ਸੀ ਕੀਤਾ। ਝੰਡੇ ਦੇ ਚਿੱਤ ਵਿੱਚ ਪਤਾ ਨਹੀਂ ਕੀ ਸੀ, ਉਹ ਅਰਜਨ ਦੀਆਂ ਮਨ ਆਈਆਂ ਨੂੰ ਗੌਲਦਾ ਹੀ ਨਹੀਂ ਸੀ। ਬੰਤੋ ਨੇ ਸੁਣਿਆ ਤਾਂ ਉਹਨੂੰ ਅੱਗ ਲੱਗ ਗਈ। ਪਹਿਲਾਂ ਤਾਂ ਉਹ ਪ੍ਰਤਾਪੇ ਕੇ ਘਰ ਸ਼ਿਆਮੋ ਕੋਲ ਗਈ ਤੇ ਉਹਨੂੰ ਤੇਰਵੀਆਂ ਸੁਣਾ ਕੇ ਆਈ। ਫਿਰ ਹਰਖੀ ਹਰਕਾਈ ਨੇ ਕੇਹਰ ਦੇ ਘਰ ਵੱਲ ਮੂੰਹ ਕਰ ਲਿਆ। ਗਈ ਤਾਂ ਧੁੱਸ ਦੇ ਕੇ ਉਸ ਦੇ ਅੰਦਰ ਵੜ ਗਈ। ਜਾਣ ਸਾਰ ਭੂਸਰੇ ਸਾਨ੍ਹ ਵਾਂਗ ਵੜਕਾਂ ਮਾਰਨ ਲੱਗੀ, "ਕਿਉਂ ਕੁੜੇ ਹਰਨਾਮੀਏ, ਲੁੱਚੀਏ, ਕਿਉਂ ਸਾਡਾ ਘਰ ਪੁੱਟਣ ਨੂੰ ਲਿਆ? ਵੱਸ ਲੈਣ ਦੇ ਦੋ ਦਿਨ। ਤੈਨੂੰ ਹੀਣਤ ਤਾਂ ਨਹੀਂ ਆਉਂਦੀ ਭੋਰਾ? ਉੱਥੇ ਜਾ ਕੇ ਹੱਡ ਚੂਸਦੀ ਐਂ ਤੇ ਮੂਤ ਪੀਨੀ ਐਂ। ਸਹੁਰੇ ਦੀ ਤਾਂ ਮਿੱਟੀ ਚੋਂ ਮਿਲਿਆਤੀ, ਫੂਕਤੀ ਦਾੜ੍ਹੀ ਕਿਹਰੇ ਕੰਜਰ ਦੀ। ਕੁਛ ਮਾਪਿਆਂ ਦੀ ਲੱਜ ਸ਼ਰਮ ਹੀ ਰੱਖ ਲੈ।" ਹਰਨਾਮੀ ਸੁਣੀ ਗਈ, ਸੁਣੀ ਗਈ ਤੇ ਫਿਰ ਆਖਰ ਨੂੰ ਉਹ ਵੀ ਬੋਲਣ ਲੱਗੀ, "ਦਾੜ੍ਹੀ ਫੂਕ ਤੂੰ ਆਪਣੇ ਖਸਮ ਦੀ ਜਾਂ ਆਪਦੇ ਪਿਓ ਕੰਜਰ ਦੀ ਫੂਕ ਲੈ। ਸ਼ਰਮ ਨਹੀਂ ਆਉਂਦੀ ਟੱਟੀ ਨੂੰ, ਦੋ ਦੋ ਖਸਮ ਹੰਢਾਉਂਦੀ ਐਂ। ਹੱਡ ਚੂਸਣ ਤੇਰੀਆਂ ਧੀਆਂ ਛੋਕਰੀਆਂ, ਉਹਨਾਂ ਨੂੰ ਪਿਆ ਮੂਤ। ਵਿਚਾਲਿਓਂ ਪਾੜ ਕੇ ਰੱਖ ਦੂੰ, ਮੈਨੂੰ ਬੋਲਣ ਨੂੰ ਮਰਦੀ ਐਂ। ਵਗ ਜਾ ਇੱਥੋਂ ਭਲੀ ਭਾਂਤ, ਇੱਟ ਮਾਰ ਕੇ ਮੱਥਾ ਪਾੜ ਦੂੰ ਵੇਚਰ ਦਾ।" ਇੱਕ ਹਟਦੀ ਤਾਂ ਦੂਜੀ ਬੋਲਣ ਲੱਗ ਪੈਂਦੀ ਤੇ ਫਿਰ ਦੋਵੇਂ ਹੀ ਇੱਕੋ ਸਾਹ ਬੋਲ ਰਹੀਆਂ ਸਨ। ਕਿਸੇ ਦੀ ਕਿਸੇ ਨੂੰ ਕੋਈ ਸਮਝ ਨਹੀਂ ਸੀ ਆ ਰਹੀ, ਜਿਵੇਂ ਦੋਵੇਂ ਜਣੀਆਂ ਲੋਕਾਂ ਨੂੰ ਹੀ ਆਪਣੀਆਂ ਗਾਲ੍ਹਾਂ ਸੁਣਾ ਰਹੀਆਂ ਹੋਣ। ਆਲੇ-ਦੁਆਲੇ ਦੇ ਘਰਾਂ ਦੀਆਂ ਤੀਵੀਆਂ, ਬੁੜ੍ਹੀਆਂ, ਕੁੜੀਆਂ ਆਪੋ ਆਪਣੇ ਬਾਰਾਂ ਵਿੱਚ ਆ ਖੜ੍ਹੀਆਂ ਤੇ ਉਹਨਾਂ ਦੀ ਲੜਾਈ ਦਾ ਤਮਾਸ਼ਾ ਵੇਖ ਰਹੀਆਂ ਸਨ। ਕਈ ਜਣੀਆਂ ਆਪਣੇ ਘਰਾਂ ਦੀਆਂ ਪੌੜੀਆਂ ਚੜ੍ਹ ਕੇ ਬਨੇਰਿਆਂ ਉੱਤੇ ਜਾ ਖੜ੍ਹੀਆਂ। ਘਰ ਵਿੱਚ ਰਹਿ ਗਿਆ ਇਕੱਲਾ ਦੁਕੱਲਾ ਕੋਈ ਬੰਦਾ ਵੀ ਲੜਾਈ ਸੁਣਨ ਲਈ ਗਲੀ ਵਿੱਚ ਆ ਗਿਆ ਸੀ। ਤੇ ਫੇਰ ਜਦੋਂ ਦੋਵੇਂ ਹੀ ਹੰਭਣ ਵਾਲੀਆਂ ਹੋ ਗਈਆਂ, ਪ੍ਰੀਤਮ ਦੀ ਮਾਂ ਘਰੋਂ ਬਾਹਰ ਨਿਕਲੀ। ਹਰਨਾਮੀ ਨੂੰ ਉਹਦੇ ਦਰਵਾਜ਼ਿਆਂ ਦੇ ਅੰਦਰ ਧੱਕਾ ਦੇ ਕੇ ਬਾਹਰੋਂ ਦਰਵਾਜ਼ਾ ਲਾ ਦਿੱਤਾ। ਬੰਤੋ ਨੂੰ ਬਾਹੋਂ ਫੜ ਕੇ ਉਹ ਉਹਦੇ ਘਰ ਲੈ ਗਈ ਤੇ ਫਿਰ ਹੋਰ ਬੁੜ੍ਹੀਆਂ ਵੀ "ਨੀ ਜਾਣ ਦਿਓ ਪਰੇ, ਨੀ ਛੱਡੋ ਪਰੇ" ਕਹਿਣ ਲੱਗ ਪਈਆਂ। ਬੰਤੋ ਨੂੰ ਇਹ ਗੁੱਸਾ ਬਿਲਕੁਲ ਹੀ ਨਹੀਂ ਸੀ ਕਿ ਅਰਜਨ ਹਰਨਾਮੀ ਪਿੱਛੇ ਘਰ ਦਾ ਪੈਸਾ ਬਰਬਾਦ ਕਰਦਾ ਹੈ। ਉਹਨੂੰ ਤਾਂ ਮਚੇਵਾਂ ਇਹ ਸੀ ਕਿ ਉਹ ਆਪਣੇ ਹੱਥ ਵਿੱਚੋਂ ਕਿਉਂ ਨਿਕਲਦਾ ਜਾ ਰਿਹਾ ਹੈ। ਵਾਹ ਲੱਗਦੀ, ਹੁਣ ਉਹ ਘਰੋਂ ਬਾਹਰ ਨਾ ਜਾਂਦੀ। ਸਾਕ ਸਕੀਰੀ ਵਿੱਚ ਮਸਾਂ ਹੀ ਜਾਂਦੀ। ਬੈਠਕ ਦੇ ਪਹੇ ਵੱਲ ਦੇ ਤਖ਼ਤਿਆਂ ਨੂੰ ਜਿੰਦਾ ਲਵਾ ਕੇ ਕੁੰਜੀ ਉਹਨੇ ਆਪਣੇ ਕੋਲ ਰੱਖ ਲਈ। ਉਹਦਾ ਫੇਰ ਵੀ ਦਿਲ ਨਾ ਖੜ੍ਹਿਆ ਤਾਂ ਤਖ਼ਤਿਆਂ ਦੇ ਅੰਦਰਲੇ ਪਾਸੇ ਵੱਡੀਆਂ-ਵੱਡੀਆਂ ਮੇਖਾਂ ਨਾਲ ਲੰਮੇ ਲੋਟ ਦੋ ਫੱਟੀਆਂ ਜੜਵਾ ਦਿੱਤੀਆਂ। ਉਹ ਝੰਡੇ ਨਾਲ ਨਿੱਤ ਕਲੇਸ਼ ਕਰਦੀ, "ਤੂੰ ਸੁਰਤ ਕਿਉਂ ਨਹੀਂ ਕਰਦਾ?
ਬੇਗਾਨੀ ਤੀਵੀਂ ਦੇ ਢਿੱਡ 'ਚੋਂ ਸਾਰਾ ਘਰ ਉਲੱਦੀ ਜਾਂਦਾ ਇਹ, ਹੌਲੀ-ਹੌਲੀ ਸਮਝਾਉਣ ਲੱਗੀ। ਜਦੋਂ ਮੈਂ ਹੈਗੀ ਆਂ ਘਰੇ, ਇਹ ਉਸ ਕੰਜਰੀ ਨੂੰ ਕਿਉਂ ਸੱਦਦਾ? ਉਹ ਕਿੱਧਰਲੀ ਆ ਗਈ ਹੂਰ ਪਰੀ? ਉਹਤੋਂ ਤਾਂ ਬੇਰ ਲੈ ਕੇ ਖਾਣ ਨੂੰ ਜੀਅ ਨਾ ਕਰੇ ਕਿਸੇ ਦਾ। ਝੰਡੇ ਉੱਤੇ ਕੋਈ ਅਸਰ ਨਾ ਹੁੰਦਾ। ਉਹਦੀ ਇੱਕੋ ਗੱਲ, ਮੁੰਡਾ ਖੁੰਡਾ ਐ, ਹੱਸ ਖੇਡ ਲੈਣ ਦੇ। ਆਪਣਾ ਕੀ ਜਾਂਦਾ? ਕਿੰਨਾ ਕੁ ਖਰਾਬ ਕਰ ਦੂ ਘਰ, ਅੱਧ ਦਾ ਮਾਲਕ ਐ। ਇੱਕ ਦਿਨ ਸਾਰੀ ਦਾ ਮਾਲਕ ਤੇਰੇ ਪੁੱਤ ਨੇ ਹੀ ਬਣ ਜਾਣਾ, ਤੂੰ ਡੂੰਘੀ ਸੋਚ। ਅਰਜਨ ਦੀ ਬੈਠਕ ਵਿੱਚ ਹਰਨਾਮੀ ਦਾ ਆਉਣਾ ਬੰਦ ਹੋ ਗਿਆ। ਦਾਅ ਬਚਾ ਕੇ ਦੋ ਚਾਰ ਵਾਰ ਉਹ ਪ੍ਰਤਾਪੇ ਦੇ ਘਰ ਮਿਲੇ ਸਨ, ਪਰ ਉੱਥੇ ਵੀ ਠੀਕ ਨਹੀਂ ਸੀ। ਕੋਈ ਮਸਾਂ ਹੀ ਅਜਿਹਾ ਦਿਨ ਮਿਲਦਾ ਜਦੋਂ ਬੁੜ੍ਹਾ ਬੁੜ੍ਹੀ ਘਰੋਂ ਬਾਹਰ ਹੁੰਦੇ। ਦੋਵੇਂ ਮੁੰਡੇ ਤਾਂ ਕਦੇ ਵੀ ਘਰ ਆ ਵੜਦੇ ਤੇ ਫੇਰ ਮੇਲੇ ਵੀ ਕਿਹੜੇ ਨਿੱਤ-ਨਿੱਤ ਲੱਗਦੇ ਨੇ। ਪਿੰਡ ਵਿੱਚ ਹੋਰ ਠੂਹੀਆਂ ਵੀ ਉਹਨਾਂ ਨੇ ਜੋ ਬਣਾਈਆਂ ਸਨ, ਦੋ ਤਿੰਨ ਵਾਰ ਤੋਂ ਵੱਧ ਨਹੀਂ ਚੱਲੀਆਂ। ਅਖੀਰ ਅਰਜਨ ਨੇ ਗਿੰਦਰ ਦੇ ਘਰ ਹੀ ਆਉਣਾ ਸ਼ੁਰੂ ਕਰ ਦਿੱਤਾ। ਗਿੰਦਰ ਖੇਤ ਗਿਆ ਹੁੰਦਾ ਤਾਂ ਉਹ ਫੱਟ ਘਰ ਆ ਵੜਦਾ। ਇਹ ਸਿਲਸਿਲਾ ਕਈ ਮਹੀਨੇ ਚੱਲਦਾ ਰਿਹਾ, ਪਰ ਹੁਣ ਦਾਰੂ ਪੀਣ ਦਾ ਕੰਮ ਬੰਦ ਹੋ ਗਿਆ। ਸ਼ਿਆਮੋ ਅੱਡ ਦੁਖੀ ਸੀ। ਅਰਜਨ ਨੂੰ ਹੁਣ ਉਹਦੀ ਕੋਈ ਬਹੁਤੀ ਲੋੜ ਵੀ ਨਹੀਂ ਰਹਿ ਗਈ ਸੀ। ਉਹ ਨਾਰਾਜ਼ ਰਹਿੰਦੀ। ਕਿਸੇ ਨਾ ਕਿਸੇ ਤਰ੍ਹਾਂ ਗਿੰਦਰ ਦੇ ਕੰਨਾਂ ਵਿੱਚ ਇਹ ਗੱਲ ਪੈ ਗਈ ਕਿ ਅਰਜਨ ਚੋਰੀਓਂ ਉਹਨਾਂ ਦੇ ਘਰ ਆਉਂਦਾ ਹੈ। ਆਨੀ ਬਹਾਨੀ ਉਹ ਹਰਨਾਮੀ ਉੱਤੇ ਖਿਝਣ ਲੱਗਿਆ। ਰੁੱਸ ਜਾਇਆ ਕਰੇ, ਰੋਟੀ ਨਾ ਖਾਂਦਾ। ਕਦੇ-ਕਦੇ ਥਾਲੀ ਵਿੱਚ ਪਾਈ ਰੋਟੀ ਕੰਧ ਨਾਲ ਮਾਰਦਾ। ਖਾਮਖਾਹ ਹੀ ਪਸ਼ੂਆਂ ਨੂੰ ਗਾਲ੍ਹਾਂ ਕੱਢਦਾ ਫਿਰਦਾ। ਐਵੇਂ ਹੀ ਕੋਈ ਹੋਰ ਬਹਾਨਾ ਬਣਾ ਕੇ ਉਹਨੇ ਹਰਨਾਮੀ ਨੂੰ ਦੋ ਵਾਰੀ ਕੁੱਟਿਆ ਵੀ। ਹਰਨਾਮੀ ਨੇ ਰੋ-ਰੋ ਕੇ ਅੱਖਾਂ ਲਾਲ ਕੀਤੀਆਂ। ਪੇਕੀਂ ਜਾ ਕੇ ਬੈਠਣ ਦਾ ਡਰਾਵਾ ਵੀ ਦਿੱਤਾ, ਪਰ ਗਿੰਦਰ ਦੇ ਮਨ ਵਿੱਚੋਂ ਗੱਲ ਨਿਕਲੀ ਨਹੀਂ ਸੀ। ਉਸ ਨੂੰ ਖੇਤ ਜਾਏ ਬਗੈਰ ਵੀ ਨਹੀਂ ਸੀ ਸਰਦਾ। ਦੋ ਵਾਰੀ ਖੇਤੋਂ ਕੰਮ ਛੱਡ ਕੇ ਉਹ ਅਚਾਨਕ ਹੀ ਘਰ ਆਇਆ, ਪਰ ਘਰ ਵਿੱਚ ਅਰਜਨ ਉਹਨੂੰ ਨਹੀਂ ਮਿਲਿਆ। ਇਸ ਨਾਲ ਤਾਂ ਹਰਨਾਮੀ ਸਗੋਂ ਚੁਕੰਨੀ ਹੋ ਗਈ। ਹਰਨਾਮੀ ਇੱਕ ਦਿਨ ਪਰਾਗਦਾਸ ਦੇ ਡੇਰੇ ਗਈ। ਡੇਰਾ ਪਿੰਡ ਦੇ ਬਾਹਰ-ਬਾਹਰ ਛਿਪ ਦੇ ਵਿੱਚ ਸੀ। ਇਸ ਪਿੰਡ ਵਿੱਚ ਪਰਾਗਦਾਸ ਆਏ ਨੂੰ 10-12 ਸਾਲ ਹੋ ਗਏ ਸਨ। ਜਦੋਂ ਉਹ ਆਇਆ ਸੀ ਤਾਂ ਇੱਕ ਪੁਰਾਣੇ ਆਵੇ ਉੱਤੇ ਉਹਨੇ ਧੂਣੀਆਂ ਤਾਪੀਆਂ ਸਨ। ਸਿਆਲ ਵਿੱਚ ਜਲਧਾਰਾ ਕੀਤਾ। ਫੇਰ ਤਾਂ ਪਿੰਡ ਦੇ ਲੋਕ ਆਮ ਹੀ ਉਹਦੇ ਕੋਲ ਆਉਣ ਜਾਣ ਲੱਗ ਪਏ। ਬੁੜ੍ਹੀਆਂ, ਬਹੂਆਂ ਤੇ ਮੁਟਿਆਰਾਂ ਕੁੜੀਆਂ ਵੀ। ਵਿਹਲੇ ਬੰਦੇ ਤਾਂ ਹਰ ਵੇਲੇ ਹੀ ਆਵੇ ਉੱਤੇ ਬੈਠੇ ਰਹਿੰਦੇ। ਰਾਤ ਨੂੰ ਵੀ ਉੱਥੇ ਹੀ ਸੌਂ ਜਾਂਦੇ। ਅੰਨ ਪਾਣੀ ਖੁੱਲ੍ਹਾ ਮਿਲਦਾ ਸੀ। ਦੁੱਧ, ਚਾਹ, ਰੋਟੀਆਂ ਤੇ ਭਾਂਤ-ਭਾਂਤ ਦੀਆਂ ਦਾਲਾਂ ਸਬਜ਼ੀਆਂ। ਹੋਰ ਉਹਨਾਂ ਨੇ ਕੀ ਲੈਣਾ ਸੀ? ਸਾਧ ਧਾਗਾ ਤਵੀਤ ਵੀ ਕਰਦਾ। ਉਹਦੇ ਤਵੀਤ ਨਾਲ ਪਿੰਡ ਦੇ ਕਈ ਬੰਦੇ ਰਾਜ਼ੀ ਹੋਏ ਸਨ। ਸੋਕੇ ਨਾਲ ਮਰ ਰਹੇ ਜਵਾਕ ਵੀ ਬਚ ਰਹਿੰਦੇ। ਮਿਰਗੀ ਵਰਗੇ ਰੋਗ ਵੀ ਉਹਨੇ ਹਟਾ ਦਿੱਤੇ। ਕਿੰਨੀਆਂ ਹੀ ਜਵਾਨ ਕੁੜੀਆਂ ਤੇ ਬਹੂਆਂ ਵਿੱਚੋਂ ਭੂਤਾਂ ਕੱਢੀਆਂ।
ਕੋਠੇ ਖੜਕ ਸਿੰਘ ਹੀ ਨਹੀਂ, ਆਲੇ-ਦੁਆਲੇ ਦੇ ਹੋਰ ਪਿੰਡਾਂ ਵਿੱਚ ਵੀ ਪ੍ਰਾਗਦਾਸ ਦਾ ਨਾਂ ਉੱਘਾ ਹੋ ਗਿਆ। ਲੋਕ ਉਹਨੂੰ ਚੜ੍ਹਾਵਾ ਚੜ੍ਹਾ ਜਾਂਦੇ। ਪਾਖਰ ਸਿੰਘ ਨੰਬਰਦਾਰ ਕੋਲ ਜ਼ਮੀਨ ਜਾਇਦਾਦ ਬਹੁਤ ਸੀ, ਪਰ ਉਹਦੀ ਘਰਵਾਲੀ ਨੂੰ ਮੁੰਡਾ ਨਹੀਂ ਹੁੰਦਾ ਸੀ। ਤੀਜੇ ਸਾਲ ਕੁੜੀ ਜੰਮ ਪੈਂਦੀ। ਇਸ ਤਰ੍ਹਾਂ ਉੱਪਰੋਥਲੀ ਪੰਜ ਕੁੜੀਆਂ ਜੰਮੀਆਂ। ਉਹਨੇ ਪ੍ਰਾਗਦਾਸ ਦੀ ਸ਼ਰਨ ਲੈ ਲਈ। 21 ਤਵੀਤ ਦਿੱਤੇ ਪ੍ਰਾਗਦਾਸ ਨੇ। ਮੱਸਿਆ ਦੀ ਰਾਤ ਇੱਕ ਕੱਪੜੇ ਵਿੱਚ ਚੁਰਾਹੇ ਉੱਤੇ ਜਾ ਕੇ ਉਹ ਨਹਾਤੀ ਵੀ, ਚੌਲਾਂ ਦੇ ਕੜਾਹੇ ਕੱਢੇ ਤੇ ਸੁੱਖ ਸੁੱਖੀ ਕਿ ਜੇਕਰ ਉਹਦੇ ਘਰ ਅਗਲੀ ਵਾਰ ਮੁੰਡਾ ਹੋ ਗਿਆ ਤਾਂ ਉਹ ਬਾਬਾ ਪ੍ਰਾਗਦਾਸ ਨੂੰ ਪੂਰਾ ਮੰਨੇਗਾ। ਕਰਨੀ ਰੱਬ ਦੀ, ਮੁੰਡਾ ਹੀ ਜੰਮਿਆ। ਧੂਮਾਂ ਪੈ ਗਈਆਂ ਸਾਰੇ ਪਿੰਡ ਵਿੱਚ ਪ੍ਰਾਗਦਾਸ ਦੇ ਤਵੀਤਾਂ ਦੀਆਂ। ਸਵਾ ਮਹੀਨੇ ਦਾ ਮੁੰਡਾ ਹੋਇਆ ਤਾਂ ਸਾਰਾ ਟੱਬਰ ਮੁੰਡੇ ਨੂੰ ਲੈ ਕੇ ਆਵੇ ਉੱਤੇ ਆਇਆ। ਮੁੰਡੇ ਨੂੰ ਪ੍ਰਾਗਦਾਸ ਦੇ ਚਰਨਾਂ ਵਿੱਚ ਰੱਖ ਦਿੱਤਾ। ਪ੍ਰਾਗਦਾਸ ਨੇ ਆਪਣੇ ਬਖਸ਼ਣਹਾਰ ਹੱਥਾਂ ਨਾਲ ਮੁੰਡੇ ਨੂੰ ਚੁੱਕਿਆ ਤੇ ਨੰਬਰਦਾਰਨੀ ਦੀ ਗੋਦੀ ਵਿੱਚ ਉਹਨੂੰ ਰੱਖਦਿਆਂ ਅਸ਼ੀਰਵਾਦ ਦਿੱਤਾ, ਲੈ ਭਾਈ, ਕਾਕੇ ਦਾ ਮੱਥਾ ਦੱਸਦਾ, ਬਾਪ ਦਾਦੇ ਦਾ ਨਾਂ ਉੱਚਾ ਕਰੂ, 100 ਬਰਸਾ ਹੋਊ। ਨੰਬਰਦਾਰ ਪਾਖਰ ਸਿੰਘ ਨੇ ਉੱਥੇ ਹੀ ਇੱਕ ਲੱਤ ਉੱਤੇ ਖੜ੍ਹ ਕੇ ਐਲਾਨ ਕੀਤਾ ਕਿ ਸੂਏ ਨਾਲ ਲੱਗਦੀ ਆਪਣੀ ਜ਼ਮੀਨ ਵਿੱਚੋਂ ਉਹਨੇ 7 ਵਿੱਘੇ ਪੁੰਨ ਕੀਤੀ, ਉੱਥੇ ਡੇਰਾ ਬਣੂ ਸੰਤ ਦਾ। ਸੰਤ ਪ੍ਰਾਗਦਾਸ ਨੇ ਅੱਖਾਂ ਮੀਚੀਆਂ ਤੇ ਮੂੰਹ ਵਿੱਚ ਕੋਈ ਮੰਤਰ ਪੜ੍ਹਿਆ, ਫਿਰ ਅੱਖਾਂ ਖੋਲ੍ਹੀਆਂ। ਧੂਣੇ ਦੀ ਸੁਆਹ ਲੈ ਕੇ ਨੰਬਰਦਾਰ ਦੇ ਸਾਰੇ ਟੱਬਰ ਨੂੰ ਤਿਲਕ ਕੀਤਾ। ਆਵੇ ਉੱਤੇ ਬੈਠੀ ਸਾਰੀ ਸੰਗਤ ਵਿੱਚ ਲੱਡੂ ਵੰਡੇ ਗਏ। ਪਾਖਰ ਸਿੰਘ ਲੱਡੂਆਂ ਦਾ ਟੋਕਰਾ ਭਰ ਕੇ ਲਿਆਇਆ ਸੀ। ਦੂਜੇ ਦਿਨ ਹੀ ਪ੍ਰਾਗਦਾਸ ਨੇ ਪਾਖਰ ਸਿੰਘ ਦੀ ਜ਼ਮੀਨ ਵਿੱਚ ਜਾ ਡੇਰੇ ਲਾਏ। ਪਿੰਡ ਵਿੱਚੋਂ ਮਾਇਆ ਆਉਣ ਲੱਗੀ। ਨੇੜੇ-ਤੇੜੇ ਦੇ ਪਿੰਡਾਂ ਵਿੱਚ ਵੀ ਹੋਕਾ ਫਿਰ ਗਿਆ ਕਿ ਸੰਤ ਪ੍ਰਾਗਦਾਸ ਨਵਾਂ ਡੇਰਾ ਉਸਾਰ ਰਿਹਾ ਹੈ। ਸਿਆਲ ਦੀ ਰੁੱਤ ਸੀ। ਜਲ ਧਾਰੇ ਦਾ ਵੱਡਾ ਪ੍ਰੋਗਰਾਮ ਬਣ ਗਿਆ। ਆਖਰੀ ਦਿਨ ਦੂਰੋਂ-ਦੂਰੋਂ ਸਾਧ ਮੰਗਵਾਏ ਗਏ, ਵੱਡੇ-ਵੱਡੇ ਢਿੱਡਾਂ ਵਾਲੇ ਤੇ ਸਿਰ ਉੱਤੇ ਟੋਕਰਾ-ਟੋਕਰਾ ਜਟਾਂ ਦਾ। ਨਰਸਿੰਘੇ ਵੱਜ ਰਹੇ ਸਨ। ਹਾਥੀਆਂ ਵਾਲੇ ਸਾਧਾਂ ਦਾ ਟੋਲਾ ਵੀ ਆਇਆ। ਕੋਠੇ ਖੜਕ ਸਿੰਘ ਦੇ ਘਰ-ਘਰ ਦਾ ਇੱਕ-ਇੱਕ ਤਿੱਪ ਦੁੱਧ ਪ੍ਰਾਗਦਾਸ ਦੇ ਡੇਰੇ ਪਹੁੰਚ ਗਿਆ। ਲਾਮ ਦੇ ਪਿੰਡਾਂ ਤੋਂ ਵੀ ਦੁੱਧ ਦੀਆਂ ਟੋਕਣੀਆਂ ਆਈਆਂ। ਖੀਰ ਕੜਾਹ ਤੇ ਮਾਲ-ਪੂੜਿਆਂ ਦੇ ਖੁੱਲ੍ਹੇ ਗੱਪੇ ਵਰਤਾਏ ਗਏ। ਮੂੰਹ ਸਲੂਣਾ ਕਰਨ ਲਈ ਸਾਬਤ ਮੂੰਗ ਦਾਲ ਤੇ ਤਵੇ ਉੱਤੇ ਪੱਕੇ ਮੰਡੇ। ਸਾਰਾ ਦਿਨ ਮੇਲਾ ਲੱਗਿਆ ਰਿਹਾ। ਇਹ ਜਲਧਾਰਾ ਅਸਲ ਵਿੱਚ ਪ੍ਰਾਗਦਾਸ ਨੇ ਡੇਰੇ ਬਣਵਾਉਣ ਲਈ ਹੀ ਕੀਤੀ ਸੀ। ਕੋਠੇ ਖੜਕ ਸਿੰਘ ਦੇ ਜੱਟ ਜ਼ਿਮੀਂਦਾਰ, ਬਾਣੀਆਂ ਤੇ ਹੋਰ ਸਭ ਜਾਤਾਂ ਨੇ ਆਪਣੀ-ਆਪਣੀ ਪਹੁੰਚ ਅਨੁਸਾਰ ਮੱਥਾ ਟੇਕਿਆ। ਪਟੜੀ ਫੇਰ ਦੇ ਪਿੰਡ ਵੀ ਚੜ੍ਹਾਵਾ ਚੜ੍ਹਾ ਕੇ ਗਏ। ਰੁਪਈਏ, ਕਣਕ ਦੀਆਂ ਬੋਰੀਆਂ, ਗੁੜ ਦੀਆਂ ਭੇਲੀਆਂ, ਕੱਪੜੇ, ਭਾਂਡੇ ਤੇ ਘਿਓ ਦੇ ਪੀਪੇ। ਤੇ ਫੇਰ 10-12 ਦਿਨਾਂ ਬਾਅਦ ਹੀ ਮਿਸਤਰੀ ਲੱਗ ਗਏ। ਦਿਹਾੜੀਆਂ ਦਾ ਕੰਮ ਮਜ਼੍ਹਬੀ ਰਾਮਦਾਸੀਆ ਕਰਨ ਆਉਂਦੇ।
ਕੋਠਿਆਂ ਦਾ ਘਰ ਘਰ ਦਾ ਇੱਕ ਬੰਦਾ ਦਿਹਾੜੀ ਲਵਾ ਕੇ ਗਿਆ। ਰਾਮਪੁਰਾ ਮੰਡੀ ਦੇ ਠਾਕਰ ਮੱਲ ਸੇਠ ਨੇ 51 ਬੋਰੀਆਂ ਸੀਮਿੰਟ ਭੇਜ ਦਿੱਤੀਆਂ। ਫੂਲ ਦੇ ਲਾਲਾ ਗੁੱਜਰ ਮੱਲ ਦਾ ਭੱਠਾ ਚੱਲਦਾ ਸੀ, 11,000 ਇੱਟ ਉਹਨੇ ਭੇਜ ਦਿੱਤੀ। ਇਸ ਤਰ੍ਹਾਂ ਹੀ ਭਾਈ ਰੂਪੇ ਦੇ ਰਾਮ ਰੱਖਾ ਮੱਲ ਦੀ 17,000 ਇੱਟ ਆ ਗਈ। ਭਦੌੜੀਆ ਸਰਦਾਰ ਇੱਕ ਦਿਨ ਮੱਥਾ ਟੇਕਣ ਆਇਆ। ਉਹਨੇ ਬਰਨਾਲੇ ਜਾ ਕੇ 10 ਸ਼ਤੀਰੀਆਂ ਤੇ 100 ਬਾਲਾ ਭੇਜ ਦਿੱਤਾ। 1.25 ਮਣ ਮੱਕੀ ਛੋਲਿਆਂ ਦੀ ਦਾਲ ਵੀ। 2-3 ਮਹੀਨਿਆਂ ਵਿੱਚ ਸੇਲਬਰਾਹ ਵਾਲੇ ਪਾਸੇ 7 ਕਮਰੇ ਬਣ ਗਏ। ਬੁਰਜ ਗਿੱਲਾਂ ਵਾਲੇ ਪਾਸੇ ਇੱਕ ਲੰਮੀ ਉੱਚੀ ਕੰਧ ਖਿੱਚ ਦਿੱਤੀ ਗਈ, ਜਿਹਦੇ ਇੱਕ ਸਿਰੇ ਉੱਤੇ 2 ਕਮਰੇ ਤੇ ਵਿਚਕਾਰ ਬਰਾਂਡਾ ਛੱਤਿਆ ਗਿਆ। ਇਸ ਬਰਾਂਡੇ ਥੱਲੇ ਸਾਧੂਆਂ ਦਾ ਧੂਣਾ ਰੱਖਿਆ। ਬਰਾਂਡੇ ਦੇ ਸਾਹਮਣੇ ਵੱਡਾ ਵਿਹੜਾ ਸੰਗਤਾਂ ਦੇ ਬੈਠਣ ਲਈ। ਕੋਠਿਆਂ ਵਾਲੀ ਵੱਖੀ ਵਿੱਚ ਲੰਗਰ, ਇੱਕ ਕਮਰਾ ਚੁੱਲ੍ਹੇ ਚੌਂਕੇ ਵਾਲਾ ਤੇ ਨਾਲ ਲੱਗਦਾ ਕਮਰਾ ਰਾਸ਼ਨ ਪਾਣੀ ਦੇ ਰੱਖਣ ਲਈ। ਡੇਰੇ ਦੇ ਐਨ ਵਿਚਕਾਰ ਖੂਹੀ ਲਾ ਕੇ ਹਲਟੀ ਲਾ ਦਿੱਤੀ ਗਈ। ਇੱਕ ਵੱਡੀ ਖੇਲ ਗਊਆਂ ਦੇ ਪਾਣੀ ਪੀਣ ਲਈ ਤੇ ਇੱਕ ਲੰਬਾ ਛੱਤਵਾਂ ਚੁਬਾਰਾ, ਜਿਸ ਵਿੱਚ 4 ਟੂਟੀਆਂ ਲਾਈਆਂ ਗਈਆਂ। ਡੇਰੇ ਵਿੱਚ ਰਹਿੰਦੀ ਸਾਰੀ ਸੰਗਤ ਇਹਨਾਂ ਟੂਟੀਆਂ ਥੱਲੇ ਨਹਾਉਂਦੀ। ਡੇਰੇ ਵਿੱਚ ਥਾਂ-ਥਾਂ ਉੱਤੇ ਨਿੰਮ, ਟਾਹਲੀ, ਬੋਹੜ ਤੇ ਪਿੱਪਲ ਦੇ ਦਰਖਤ ਲਾਏ ਗਏ। ਹਲਟੀ ਦੇ ਆਲੇ-ਦੁਆਲੇ ਕੇਲਿਆਂ ਦੇ ਬੂਟੇ ਲਾ ਦਿੱਤੇ ਗਏ। ਪਰਾਗਦਾਸ ਦਾ ਡੇਰਾ ਇੱਕ ਨਵਾਂ ਸੰਸਾਰ ਸੀ, ਜਿਸ ਵਿੱਚ ਆ ਕੇ ਬੰਦੇ ਨੂੰ ਸੁੱਖ ਦਾ ਸਾਹ ਮਿਲਦਾ। ਪਿੰਡ ਵਿੱਚ ਲੁਕਵੀਆਂ-ਲੁਕਵੀਆਂ ਗੱਲਾਂ ਇਹ ਵੀ ਹੁੰਦੀਆਂ ਕਿ ਸੰਤ ਪਰਾਗਦਾਸ ਦੂਰ ਆਪਣੇ ਪਿੰਡ ਕਾਨਗੜ੍ਹ ਵਿੱਚ ਆਪਣੇ ਭਤੀਜਿਆਂ ਨੂੰ ਪਾਲ ਰਿਹਾ ਹੈ। ਕਾਨਗੜ੍ਹ ਬਰੇਟਾ ਮੰਡੀ ਕੋਲ ਇੱਕ ਛੋਟਾ ਜਿਹਾ ਪਿੰਡ ਸੀ। ਪਰਾਗਦਾਸ ਉੱਥੋਂ ਦਾ ਸੀ। ਜੱਟਾਂ ਦੇ ਘਰ ਦਾ ਜਨਮ ਸੀ। 2 ਭਰਾ ਸਨ। ਪਰਾਗਦਾਸ ਦਾ ਬਚਪਨ ਦਾ ਨਾਂ ਚੰਦਾ ਸਿੰਘ ਸੀ। ਜ਼ਮੀਨ ਥੋੜ੍ਹੀ ਸੀ, ਗੁਜ਼ਾਰਾ ਮਸਾਂ ਹੁੰਦਾ। ਚੰਦਾ ਸਿੰਘ 20-22 ਸਾਲ ਦਾ ਹੋ ਗਿਆ ਸੀ, ਪਰ ਉਹਨੂੰ ਕੋਈ ਸਾਕ ਨਹੀਂ ਸੀ ਹੋ ਰਿਹਾ। ਪਿਓ ਅਮਲੀ ਸੀ। ਹਨੀਸਾਰ ਇੱਕ ਦਿਨ ਉਹ ਘਰੋਂ ਭੱਜਿਆ ਤੇ ਅੰਬਾਲੇ ਜਾ ਕੇ ਫੌਜ ਵਿੱਚ ਭਰਤੀ ਹੋ ਗਿਆ। ਉੱਥੇ ਪਰੇਡਾਂ ਕਰਦਾ ਔਖਾ ਹੋਇਆ ਤਾਂ ਭਗੌੜਾ ਹੋ ਗਿਆ। ਪੁਲਿਸ ਕਾਨਗੜ੍ਹ ਉਹਨੂੰ ਲੱਭਣ ਆਇਆ ਕਰੇ। ਕੁਝ ਮਹੀਨੇ ਤਾਂ ਸਾਕ ਸਕੀਰੀਆਂ ਵਿੱਚ ਲੁਕ ਛਿਪ ਕੇ ਲੰਘ ਗਏ ਤੇ ਫਿਰ ਹਰਿਦੁਆਰ ਜਾ ਕੇ ਉਹ ਸਾਧ ਬਣ ਗਿਆ। ਬਹੁਤ ਸਾਲਾਂ ਬਾਅਦ ਕਾਨਗੜ੍ਹ ਆਇਆ ਤਾਂ ਮਾਂ-ਪਿਓ ਮਰ ਚੁੱਕੇ ਸਨ। ਛੋਟੇ ਭਰਾ ਨੇ ਵਿਆਹ ਤਾਂ ਕਰਵਾ ਲਿਆ ਸੀ, ਪਰ 2 ਮੁੰਡੇ ਤੇ ਇੱਕ ਕੁੜੀ ਜੰਮ ਕੇ ਉਹ ਵੀ ਤੁਰਿਆ ਹੋਇਆ ਸੀ। ਭਰਜਾਈ ਜਵਾਨ ਜਹਾਨ ਸੀ, ਮਸਾਂ ਘਰ ਤੋਰਦੀ। ਚੰਦਾ ਸਿੰਘ ਉਹਨੂੰ ਰੱਬ ਬਣ ਕੇ ਬੌੜਿਆ। ਉਹਨੇ ਭਰਜਾਈ ਨੂੰ ਵਚਨ ਦਿੱਤਾ ਕਿ ਉਹ ਭਤੀਜਿਆਂ ਦੀ ਪਰਵਰਿਸ਼ ਕਰੇਗਾ। ਉਹ ਹਫ਼ਤਾ ਭਰ ਉੱਥੇ ਠਹਿਰਿਆ ਤੇ ਫੇਰ ਰਮਤਾ ਹੋ ਗਿਆ। ਪਰਾਗਦਾਸ ਉਰਫ ਚੰਦਾ ਸਿੰਘ ਕੋਠੇ ਖੜਕ ਸਿੰਘ ਤੋਂ ਹੁਣ ਵਰ੍ਹੇ ਛਮਾਹੀ ਕਾਨਗੜ੍ਹ ਜਾਂਦਾ ਤੇ ਭਰਜਾਈ ਨੂੰ ਮਿਲ ਆਉਂਦਾ। ਕੁੜੀ ਵਿਆਹ ਦਿੱਤੀ, ਭਤੀਜੇ ਉਡਾਰ ਸਨ। ਕੋਠੀਂ ਤਾਂ ਇਹ ਗੱਲ ਵੀ ਮੂੰਹੋਂ ਮੂੰਹੀਂ ਸੁਣੀ ਜਾ ਰਹੀ ਸੀ ਕਿ ਪਰਾਗਦਾਸ ਨੇ ਕਾਨਗੜ੍ਹ ਭਤੀਜਿਆਂ ਨੂੰ 8-10 ਕੁ ਮਣ ਜ਼ਮੀਨ ਵੀ ਲੈ ਦਿੱਤੀ। ਹਰਨਾਮੀ ਡੇਰੇ ਗਈ ਤਾਂ ਸੰਤਾਂ ਦੇ ਧੂਣੇ ਅੱਗੇ 8-9 ਬੰਦੇ ਤੇ 2-3 ਬੁੜੀਆਂ ਬੈਠੀਆਂ ਸਨ। ਧੂਣੇ ਵਿੱਚੋਂ ਨਿੱਕਾ ਨਿੱਕਾ ਧੂੰਆਂ ਉੱਠ ਰਿਹਾ ਸੀ।
ਬੈਠੇ ਬੰਦਿਆਂ ਨਾਲ ਪਰਾਗਦਾਸ ਕੋਈ ਗੰਭੀਰ ਰਾਏ ਮਸ਼ਵਰਾ ਕਰ ਰਿਹਾ ਸੀ। ਤੀਵੀਆਂ ਹੱਥ ਜੋੜੀ ਬੈਠੀਆਂ ਸਨ, ਮੂੰਹ ਦੇ ਇੱਕ ਪਾਸੇ ਚੁੰਨੀ ਦੇ ਪੱਲੇ ਕੀਤੇ ਹੋਏ ਸਨ। ਹਰਨਾਮੀ ਨੇ ਵੀ ਸਿਰ ਦਾ ਪੱਲਾ ਮੱਥੇ ਤੱਕ ਕਰ ਲਿਆ ਤੇ ਸੰਤਾਂ ਦੇ ਚਰਨਾਂ ਵਿੱਚ 1 ਰੁਪਈਆ ਮੱਥਾ ਟੇਕ ਕੇ ਉਹ ਵੀ ਬੁੜੀਆਂ ਕੋਲ ਜਾ ਬੈਠੀ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।